ਗੱਲ ਬਾਈ ਮੇਜਰਾ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਆ ਬਾਈ?
ਵਧੀਆ ਬਾਈ।
ਬਾਈ, ਆਪਾਂ ਨੂੰ ਬੱਕਰੀਆਂ ਦੀਆਂ ਮੇਨ ਮੇਨ ਬਿਮਾਰੀਆਂ ਬਾਰੇ ਕੁਝ ਚਾਨਣਾ ਪਾ ਸਕਦੇ ਹੋਗੇ?
ਜ਼ਰੂਰ ਵੀਰੇ।
ਹਾਂ, ਦੱਸੀ ਵੀਰ ਬਣ ਕੇ।
ਜਿਹੜਾ ਹੁਣ ਸਮਾਂ ਚੱਲ ਰਿਹਾ ਬਾਈ, ਇੱਕ ਤਾਂ ਬੱਕਰੇ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਣਾ।
ਠੀਕ ਆ।
ਜੇ ਬੱਕਰੇ ਦੀ ਅੱਖ ਬਿਲਕੁਲ ਹੀ ਬੱਗੀ ਹੋ ਗਈ, ਜਿਵੇਂ ਬੱਗੀ ਹੋ ਜਾਂਦੀ ਆ ਅੱਖ, ਪਾਣੀ ਆ ਕੇ ਨਾ ਅੱਖ ਚਿੱਟੀ ਹੋ ਜਾਂਦੀ ਆ।
ਠੀਕ ਹੈ। ਠੀਕ ਹੈ।
ਉਹ ਵੀ ਆਪਾਂ ਨੂੰ ਬੰਦਾ ਫੋਨ ਕਰ ਸਕਦਾ।
ਠੀਕ ਹੈ।
ਵੀ ਆਪਾਂ ਦੱਸਾਂਗੇ ਵੀ ਇਹਦੇ ਵਾਸਤੇ ਕਿਹੜੀ ਦਵਾਈ ਵਰਤੀ ਜਾਊਗੀ।
ਠੀਕ ਹੈ।
ਇੱਕ ਮੋਕ ਦੀ ਸਮੱਸਿਆ ਆ ਰਹੀ ਆ।
ਠੀਕ ਹੈ।
ਠੀਕ ਆ, ਵੀ ਮੋਕ ਲੱਗ ਰਹੀ ਆ, ਬੁਖਾਰ ਦੀ ਸਮੱਸਿਆ ਆ ਰਹੀ ਆ, ਬੁਖਾਰ ਹੋ ਰਿਹਾ।
ਠੀਕ ਹੈ।
ਠੀਕ ਆ, ਬੱਕਰੀ ਬੱਚੇ ਦੇ ਦਿੰਦੀ ਆ, ਜੇਰ ਨਾ ਪੈਣਾ।
ਠੀਕ ਹੈ।
ਉਹਦੀ ਸਮੱਸਿਆ ਆ ਰਹੀ ਆ, ਉਹ ਵੀ ਦੱਸਾਂਗੇ।
ਠੀਕ ਹੈ।
ਲੀਵਰ ਟੌਨਿਕ, ਭੁੱਖ ਨਾ ਲੱਗਣੀ।
ਠੀਕ ਹੈ।
ਬੱਚੇ ਨੇ ਗਰੋਥ ਨਾ ਕਰਦਾ, ਉਹਦੇ ਬਾਰੇ ਵੀ ਆਪਾਂ ਦਵਾਈ ਦੱਸਾਂਗੇ।
ਠੀਕ ਹੈ।
ਡੀਵਾਰਮਿੰਗ ਕਿਹੜੀ ਦਵਾਈ ਨਾਲ ਕਰਨੀ ਆ।
ਠੀਕ ਹੈ।
2.5 ਮਹੀਨਿਆਂ ਬਾਅਦ ਕਰਨੀ ਆ, 3 ਮਹੀਨਿਆਂ ਬਾਅਦ ਕਰਨੀ ਆ, ਜਿਹੜਾ ਘਰੇ ਡੰਗਰ ਖੜਾ ਗਾ ਉਹਦੀ ਕਦੋਂ ਕਰਨੀ ਆ, ਜਿਹੜਾ ਬਾਹਰ ਚਰਾਨ ਤੇ ਜਾਂਦਾ ਉਹਦੀ ਕਦੋਂ ਕਰਨੀ ਆ।
ਠੀਕ ਹੈ।
ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਠੀਕ ਹੈ।
ਜਿਹੜੇ ਬੋਕ ਨੇ ਲਿਮਟ ਤੋਂ ਵੱਧ ਹੀ ਬੁੜਕਦੇ ਰਹਿੰਦੇ ਨੇ, ਕਹਿੰਦੇ ਨੇ ਸਾਡਾ ਬੋਕ 24 ਘੰਟੇ ਬੋ ਬੋ ਹੀ ਕਰੀ ਜਾਂਦਾ, ਵੀ ਪਿਸ਼ਾਬ ਉੱਤੇ ਮੂਤੀ ਜਾਂਦਾ।
ਠੀਕ ਹੈ। ਹਾਂ, ਠੀਕ ਹੈ।
ਉਹਦੇ ਬਾਰੇ ਵੀ ਆਪਾਂ ਤੁਹਾਨੂੰ ਅੱਜ ਨੌਲੇਜ ਦਵਾਂਗੇ ਬਾਈ ਇਹ ਚੀਜ਼।
ਠੀਕ ਹੈ। ਲਓ ਬਾਈ, ਜੁੜੇ ਰਹੋ ਵੀਡੀਓ ਨਾਲ ਐਂਡ ਤੱਕ ਤੇ ਬਾਈ ਆਪਾਂ ਨੂੰ ਦੱਸੂਗਾ ਕੱਲੀ ਕੱਲੀ ਬਿਮਾਰੀ ਬਾਰੇ, ਕੱਲੀ ਕੱਲੀ ਦਵਾਈ ਬਾਰੇ। ਠੀਕ ਆ ਬਾਈ, ਬੋਲੋ।
ਹੁਣ ਮੈਂ ਤੁਹਾਨੂੰ ਦੱਸਦਾ ਬਾਈ, ਜਿਹੜਾ ਫਸਟ ਟਾਈਮ ਜਿਹੜੀ ਬੁਖਾਰ ਦੀ ਦਵਾਈ ਆ।
ਠੀਕ ਹੈ ਜੀ।
ਜਿਹੜਾ ਬੁਖਾਰ ਡੰਗਰਾਂ ਨੂੰ ਹੋ ਰਿਹਾ।
ਹਾਂਜੀ।
ਆਹ ਦੇਖੋ ਬਾਈ, 3 ml ਇਹ।
ਠੀਕ ਹੈ ਜੀ।
3 ml ਇਹ।
ਇਹ ਕੀ ਨਾਂ ਜੀ ਇਹਦਾ ਦਵਾਈ ਦਾ ਜੀ?
ਇਹ ਤੁਸੀਂ ਨੋਟਿਸ ਕਰ ਸਕਦੇ ਹੋ।
ਠੀਕ ਹੈ ਜੀ।
ਨਾਮ ਤਾਂ ਚਲੋ ਕੰਪਨੀਆਂ ਦੇ ਅੱਡੋ ਅੱਡੀ ਵੀ ਕਿਤੋਂ ਕੋਈ ਮਿਲਦੀ ਆ, ਕਿਤੋਂ ਕੋਈ ਮਿਲਦੀ ਆ, ਫਿਰ ਨਾਮਾਂ ਦੇ ਚੱਕਰ 'ਚ ਪੈ ਜਾਂਦਾ ਕੰਮ, ਗਲਤ ਹੋ ਜਾਂਦੇ ਨੇ।
ਠੀਕ ਹੈ।
ਠੀਕ ਆ, ਇਹਨੂੰ ਤੁਸੀਂ 3 ml ਇਹ ਟੀਕਾ ਲਾਉਣਾ।
ਠੀਕ ਹੈ।
3 ml ਇਹ ਟੀਕਾ ਲਾਉਣਾ।
ਠੀਕ ਹੈ।
ਠੀਕ ਆ, ਬੁਖਾਰ ਚੈੱਕ ਕਰਕੇ ਲਾਉਣਾ, ਇਹ ਨਹੀਂ ਹੈਗਾ ਵੀ ਐਵੇਂ ਹੀ ਲਾਤਾ।
ਠੀਕ ਹੈ।
ਠੀਕ ਆ, ਜੇ ਬੱਕਰੀ ਨੂੰ 103 ਬੁਖਾਰ ਆ ਜਾਂ 104 ਬੁਖਾਰ ਆ, ਘੰਟੇ ਦੇ ਵਿੱਚ ਤੁਹਾਡੀ ਬੱਕਰੀ ਆਰਾਮ ਨਾਲ ਦੁਬਾਰੇ ਗਾਲੀ ਪੱਟ ਕੇ ਚਾਰਾ ਕਰੂਗੀ।
ਹਾਂ, ਠੀਕ ਹੈ। ਇਹ ਕਿੰਨਾ ਕਿੰਨਾ ਦੇਣਾ ਹੁੰਦਾ ਵੀਰੇ?
ਇਹ 3 ml ਇਹ ਲਾਉਣਾ ਜੀ।
ਠੀਕ ਹੈ ਜੀ।
3 ml ਇਹ ਲਾਉਣਾ।
ਠੀਕ ਹੈ ਜੀ।
ਇੱਕ ਸਿਰਿੰਜ ਦੀ ਤੁਸੀਂ ਰੁਟੀਨ ਕਰਨੀ ਆ।
ਠੀਕ ਹੈ।
ਸਿਰਿੰਜ ਜਦੋਂ ਆਪਾਂ ਨੇ ਸੂਈ ਦੇ ਵਿੱਚ ਸੂਈ ਪਾ ਲਈ, ਜਿਵੇਂ ਮੰਨ ਕੇ ਚੱਲੋ ਇਹ ਬੱਕਰੀ ਆ ਗਈ।
ਠੀਕ ਹੈ। ਠੀਕ ਹੈ।
ਇਹ ਆਪਾਂ ਨੇ ਐਵੇਂ ਉਹਦੇ ਅੰਦਰ ਸਾਰੀ ਸੂਈ ਅੰਦਰ ਲੰਘਾ ਦੇਣੀ ਆ।
ਠੀਕ ਹੈ।
ਉਹਨੂੰ ਬੈਕ ਖਿੱਚ ਕੇ ਦੇਖਣਾ।
ਠੀਕ ਹੈ।
ਜੇ ਤਾਂ ਬਲੱਡ ਆ ਗਿਆ, ਤਾਂ ਆਪਾਂ ਨੇ ਲਾਉਣਾ ਨਹੀਂ ਟੀਕਾ।
ਠੀਕ ਹੈ। ਠੀਕ ਹੈ।
ਫਿਰ ਤਾਂ ਪੱਟ ਕੇ ਇਹਨੂੰ ਹੋਰ ਜਗ੍ਹਾ ਤੇ ਲਾਉਣਾ।
ਠੀਕ ਹੈ।
ਜੇ ਨਾ ਬਲੱਡ ਆਇਆ, ਫਿਰ ਆਪਾਂ ਟੀਕਾ ਲਾ ਸਕਦੇ ਹਾਂ।
ਠੀਕ ਹੈ। ਇਹ ਕਿਹੜਾ ਟੀਕਾ ਬਾਈ ਇਹ ਲੱਗਦਾ ਗਾ, ਇਹ ਆਪਣੇ ਧੌਣ ਦੇ ਕਿੰਨੇ ਕਿਸ ਹਿਸਾਬ ਨਾਲ ਲੱਗਦਾ?
ਇਹ ਮਗਰੋਂ ਸਰੀਰ ਵਾਲੀ ਸਾਈਡ ਤੋਂ ਤਿੰਨ ਉਂਗਲਾਂ ਛੱਡ ਕੇ ਮੂੰਹ ਵਾਲੇ ਸਾਈਡ ਨੂੰ ਲਾ ਦਿਓ ਧੌਣ 'ਚ।
ਠੀਕ ਹੈ ਜੀ।
ਹਾਂ ਬਾਈ, ਤੇ ਹੁਣ ਜਿਵੇਂ ਆਹ ਵੀਰ ਦੇ ਹੱਥ 'ਚ ਫੜੀ ਹੋਈ ਆ ਆਹ, ਇਹਨੂੰ ਜੈਕਲੋ ਦਵਾਈ ਕਹਿੰਦੇ ਨੇ।
ਠੀਕ ਹੈ ਜੀ।
ਇਹ ਡੀਵਾਰਮਿੰਗ ਕਰਨੀ ਆ।
ਠੀਕ ਹੈ ਜੀ।
ਇਹ 10 ml, 1 ml 10 kilo body weight ਤੇ ਦਿੱਤੀ ਜਾਂਦੀ ਆ।
ਠੀਕ ਹੈ ਜੀ।
1 ml ਦਵਾਈ 10 ਕਿਲੋ ਬੋਡੀ weight ਤੇ, ਜੇ 20 ਕਿਲੋ ਬੋਡੀ weight ਦਾ ਬੱਕਰਾ ਗਾ ਤਾਂ ਇਹਨੂੰ 2 ml ਦੇ ਦਿਓ।
ਠੀਕ ਹੈ ਜੀ।
3 ml ਦੇ ਦਿਓ।
ਠੀਕ ਹੈ ਜੀ।
40 ਦਾ 4 ml ਦੇ ਦਿਓ।
ਠੀਕ ਹੈ ਜੀ।
ਇਹਦੇ ਨਾਲ ਆਪਾਂ ਡੀਵਾਰਮਿੰਗ ਕਰ ਸਕਦੇ ਆ।
ਠੀਕ
ਜਿਹੜਾ ਤਾਂ ਘਰੇ ਪਸ਼ੂ ਖੜਾ, ਉਹ ਤਾਂ ਹਰ 2 ਮਹੀਨਿਆਂ ਬਾਅਦ ਕਰੋ।
ਠੀਕ ਹੈ ਜੀ।
ਜਿਹੜਾ ਬਾਹਰ ਚਰਾਨ ਤੇ ਜਾਂਦਾ, ਹਰ 3 ਮਹੀਨਿਆਂ ਬਾਅਦ ਡੀਵਾਰਮਿੰਗ ਕਰਨੀ ਹੀ ਕਰਨੀ ਆ।
ਠੀਕ ਹੈ ਜੀ।
ਇਹ ਕਰਕੇ ਉਦੋਂ ਬਾਅਦ ਇਹ ਆ ਲੀਵਰ ਟੌਨਿਕ।
ਠੀਕ ਹੈ ਜੀ।
ਇਹ ਦੂਜੇ ਦਿਨ ਸਟਾਰਟ ਕਰ ਦੇਣੀ ਆ।
ਠੀਕ ਹੈ ਜੀ।
ਜਿਹੜੀ ਇਹ ਦਵਾਈ ਆ, ਇਹ ਸਿੱਧੀ ਲੀਵਰ ਤੇ ਅਸਰ ਕਰਦੀ ਆ।
ਠੀਕ ਹੈ ਜੀ।
ਫਿਰ ਲੀਵਰ ਤੇ ਅਸਰ ਕਰਕੇ ਬੱਕਰੀ ਖਾਣਾ ਪੀਣਾ ਛੱਡ ਦਿੰਦੀ ਆ।
ਠੀਕ ਹੈ ਜੀ।
ਫਿਰ ਆਪਾਂ ਨੂੰ ਐ ਹੋ ਜਾਂਦਾ ਵੀ ਬੱਕਰੀ ਖਾਂਦੀ ਪੀਂਦੀ ਨਹੀਂ, ਚਾਰਾ ਨਹੀਂ ਕਰਦੀ। ਇੱਕ ਵਾਰੀ ਇਹ ਦੇਣ ਨਾਲ ਬੱਕਰੀ ਲਿੱਸੀ ਹੋਊਗੀ, ਉਹਦਾ ਨਾ ਟੈਨਸ਼ਨ ਲਿਓ।
ਠੀਕ ਹੈ।
ਉਸ ਤੋਂ ਬਾਅਦ ਇਹ ਸਟਾਰਟ ਕਰ ਦਿਓ।
ਠੀਕ ਹੈ ਜੀ।
ਇਹਨੂੰ ਤੁਸੀਂ ਇਹ ਸਟਾਰਟ ਕਰਕੇ ਇਹਨੂੰ 10-10 ml ਸਵੇਰ, 10 ml ਸ਼ਾਮ ਨੂੰ।
ਇਹ ਠੀਕ ਹੈ, ਇਹ ਮਤਲਬ ਮੱਝਾਂ ਮੁੱਝਾਂ ਲਈ ਵਿੱਚ ਵੀ?
ਮੱਝਾਂ ਨੂੰ ਵੀ, ਜਿਹੜੇ ਮਰਜ਼ੀ ਡੰਗਰ ਨੂੰ ਦੇ ਸਕਦੇ ਆਪਾਂ।
ਠੀਕ ਹੈ ਜੀ।
ਹਰ ਇੱਕ ਡੰਗ, ਮੱਝਾਂ ਨੂੰ, ਗਾਵਾਂ ਨੂੰ, ਜਿਹੜੇ ਵੀ ਮਰਜ਼ੀ ਡੰਗਰ ਨੂੰ ਦੇ ਸਕਦੇ ਆ।
ਠੀਕ ਹੈ। ਇਹ ਕਿੰਨੇ ਦਿਨਾਂ ਬਾਅਦ ਦੇਣੀ ਹੁੰਦੀ ਹੈ ਬਈ ਇਹ?
ਇਹ ਇੱਕ ਹਫਤਾ ਬਾਈ ਰੂਟੀਨ ਚ ਦਿਓ।
ਠੀਕ ਹੈ।
ਉਦੋਂ ਬਾਅਦ ਬੰਦ ਕਰ ਦਿਓ।
ਠੀਕ ਹੈ। ਦੇਣੀ ਕਿੰਨੀ ਕਿੰਨੀ ਕੁ ਹੁੰਦੀ ਹੈ?
10-10 ml।
10-10 ml।
ਜਿਹੜਾ ਵੱਡਾ ਡੰਗਰ ਆ, ਉਹਨੂੰ 15 ml ਵੀ ਦੇ ਸਕਦੇ ਆ।
ਠੀਕ ਆ। ਜਿਵੇਂ ਛੋਟਾ ਜਾਨਵਰ ਨਿੱਕਾ ਹੁੰਦਾ?
10 ml ਦਿਓ ਬਾਈ ਉਹਨੂੰ।
ਠੀਕ ਆ।
ਕੋਈ ਸਮੱਸਿਆ ਨਹੀਂ।
ਠੀਕ ਹੈ, ਠੀਕ ਆ।
ਠੀਕ ਆ। ਇਹ ਡੰਗਰ ਤਾਂ ਆਪ ਤੁਹਾਡੇ ਹੱਥ ਚੋਂ ਖੋਹੂਗਾ।
ਠੀਕ ਹੈ ਜੀ।
ਠੀਕ ਆ। ਬੱਕਰੀ ਨੂੰ ਐਗਜ਼ਾਮਪਲ, ਤੁਹਾਡੀ ਬੱਕਰੀ ਨੂੰ ਬੰਨ ਪੈ ਗਿਆ।
ਠੀਕ ਹੈ।
ਬੱਕਰੀ ਮੋਕ ਨਹੀਂ ਕਰ ਰਹੀ, ਕਣਕ ਜ਼ਿਆਦਾ ਖਾ ਗਈ।
ਠੀਕ
ਜਾਂ ਬੱਕਰੀ ਨੂੰ ਜ਼ਹਿਰਵਾ ਹੋ ਗਿਆ, ਰੋਟੀਆਂ ਜ਼ਿਆਦਾ ਖਾ ਗਈ।
ਠੀਕ ਹੈ।
ਤੁਸੀਂ ਕੁਝ ਨਹੀਂ ਕਰਨਾ। ਪਹਿਲਾ ਨੰਬਰ ਇੱਕ ਤਾਂ ਜਿਹੜਾ ਆਪਣਾ ਮਿੱਠਾ ਸੋਡਾ ਹੈਗਾ।
ਠੀਕ ਹੈ।
ਆ ਚੈੱਕ ਕਰੋ ਤੁਸੀਂ, ਇਹ ਮਿੱਠਾ ਸੋਡਾ।
ਠੀਕ ਹੈ ਜੀ।
ਠੀਕ ਆ। ਇਹਨੂੰ ਨਾ ਘੋਲ ਲਓ।
ਠੀਕ ਹੈ ਜੀ।
ਇੱਕ ਸੀਸੀ 'ਚ।
ਠੀਕ ਹੈ ਜੀ।
ਘੋਲ ਕੇ ਇਹਨੂੰ ਬੱਕਰੀ ਦੇ ਅੰਦਰ ਮੂੰਹ ਰਾਹੀਂ ਇਹਨੂੰ ਅੰਦਰ ਪਾ ਦਿਓ।
ਠੀਕ ਹੈ। ਠੀਕ ਹੈ ਜੀ।
ਇਹਨੂੰ ਅੰਦਰ ਪਾ ਕੇ ਉਸ ਤੋਂ ਬਾਅਦ ਇਹ ਦਵਾਈ ਆਉਂਦੀ ਆ।
ਠੀਕ ਹੈ।
ਇਹ ਦਵਾਈ ਜੇ ਤਾਂ ਵੱਡਾ ਡੰਗਰ ਆ ਤਾਂ ਇਹਨੂੰ ਇਹ ਜਿਹੜੀ ਸੀਸੀ ਆ, ਇਹਨੂੰ ਪੂਰੀ ਦੇ ਦਿਓ।
ਠੀਕ ਹੈ ਜੀ।
ਬੜੇ ਡੰਗਰ ਨੂੰ ਇਹਦੇ ਨਾਲ ਮੋਕ ਲੱਗ ਜੂ।
ਠੀਕ ਹੈ ਜੀ।
ਠੀਕ ਆ। ਜੇ ਛੋਟਾ ਡੰਗਰ ਆ, ਇਹਨੂੰ ਅੱਧੀ ਕਰ ਲਓ।
ਠੀਕ ਹੈ ਜੀ।
ਇਸ ਤੋਂ ਵੱਡਾ ਗਾ, ਫਿਰ ਇਹਨੂੰ ਅੱਧੀ ਦੇ ਦਿਓ।
ਠੀਕ ਹੈ ਜੀ।
ਇਹਨੂੰ ਕੋਈ ਸਮੱਸਿਆ ਨਹੀਂ ਹੋਣ ਲੱਗੀ, ਮੋਕ ਆ ਜਿਹੜੀ ਉਹਦੇ ਨਾਲ, ਇਹਦੇ ਨਾਲ ਇਹ ਸੈੱਟ ਹੋ ਜੂਗੀ।
ਠੀਕ ਹੈ ਜੀ।
ਠੀਕ ਆ। ਜਿਵੇਂ ਹੁਣ ਡੰਗਰਾਂ ਨੂੰ ਗਰਮੀ ਆ, ਜਿਵੇਂ ਬੱਕਰਿਆਂ ਨੂੰ ਗਰਮੈਸ਼ ਚ ਅਟੈਕ ਦੀ ਸਮੱਸਿਆ ਆ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਅਟੈਕ ਹੁੰਦੇ ਨੇ। ਇਹ ਦਵਾਈ ਆਪਾਂ ਨੇ 10-10 ml ਸਵੇਰ ਸ਼ਾਮ ਦੇਣੀ ਆ ਜਿਹੜੇ ਬਰੀਡਰ ਨੇ।
ਠੀਕ ਹੈ ਜੀ।
ਜਿਹੜੀਆਂ ਬੱਕਰੀਆਂ ਸੂਣ ਵਾਲੀਆਂ ਨੇ, ਉਹਨੂੰ 10-10 ml ਇਹ ਦੇ ਸਕਦੇ ਆ।
ਠੀਕ ਹੈ ਜੀ।
ਇਹ ਠੰਡਾ ਰੱਖੂ ਪਸ਼ੂ ਨੂੰ, ਸੂਣ ਦੇ ਟਾਈਮ ਤੇ ਪਸ਼ੂ ਸਹੀ ਰਹੂਗਾ।
ਠੀਕ ਹੈ ਜੀ।
ਨੰਬਰ 2, ਜੇ ਪਸ਼ੂ ਦੇ ਕੋਈ ਜੇਰ ਦੀ ਸਮੱਸਿਆ ਆਉਂਦੀ ਆ ਵੀ ਜੇਰ ਨਹੀਂ ਪੈਂਦੀ, ਜਾਂ ਜਿਵੇਂ ਹੁਣ ਆਪਾਂ ਨੂੰ ਜਿਵੇਂ ਜ਼ਿਆਦੇ ਬੱਕਰੀਆਂ ਨੇ, ਆਪਾਂ ਇੰਨੀਆਂ ਬੱਕਰੀਆਂ ਨੂੰ ਤਾਂ ਕਾੜੇ ਨਹੀਂ ਦੇ ਸਕਦੇ।
ਠੀਕ ਹੈ ਜੀ।
ਉਹ ਕਾੜੇ ਨਾ ਦੇਣ ਦੇ ਕਾਰਨ ਜਦੋਂ ਬੱਕਰੀ ਸੂ ਪਈ, ਸੂਣ ਤੋਂ ਬਾਅਦ ਇਹਦੇ ਉੱਤੇ ਸਾਰੀ ਡਿਟੇਲ ਲਿਖੀ ਹੋਊਗੀ।
ਠੀਕ ਹੈ ਜੀ।
ਕਿੰਨੇ ml ਕਿਹੜੇ ਪਸ਼ੂ ਨੂੰ ਦੇਣੀ ਆ, ਕਿੰਨੇ ml ਕਿਹੜੇ ਪਸ਼ੂ ਨੂੰ ਦੇਣੀ ਆ।
ਠੀਕ ਹੈ ਜੀ।
ਬੱਕਰੀਆਂ ਨੂੰ ਵੀ ਆਪਾਂ ਦੇ ਸਕਦੇ ਆ, ਮੱਝਾਂ ਗਾਵਾਂ ਨੂੰ ਵੀ ਇਹ ਦੇ ਸਕਦੇ ਆ ਆਪਾਂ।
ਇੱਕ ਬਾਈ, ਜਦੋਂ ਬੱਕਰੀ ਸੂੰਦੀ ਹੈ ਹਨਾ?
ਹਾਂਜੀ।
ਜਦੋਂ ਬੱਕਰੀ ਸੂੰਦੀ ਆ, ਕਈ ਬੱਚੇ ਦੇਖਿਆ ਵਿੱਚ ਕਮਜ਼ੋਰ ਹੁੰਦੇ ਨੇ, ਉਹਦਾ ਕੀ ਕਾਰਨ ਹੁੰਦਾ ਗਾ?
ਕੀ ਕਮਜ਼ੋਰ ਬਾਈ? ਬੱਚੇ ਕਮਜ਼ੋਰ?
ਬੱਚੇ ਕਮਜ਼ੋਰ ਹੁੰਦੇ ਨੇਗੇ।
ਬੱਚੇ ਕਮਜ਼ੋਰ ਹੋਣ ਦਾ ਕਾਰਨ ਆ ਬਾਈ, ਉਹਨੂੰ ਪਹਿਲਾਂ ਸਹੀ ਪ੍ਰੋਪਰ ਡਾਈਟ ਨਹੀਂ ਮਿਲਦੀ।
ਠੀਕ ਹੈ।
ਜਿਵੇਂ ਹੁਣ ਇਹ ਲੀਵਰ ਟੌਨਿਕ ਆ, ਬੱਚਿਆਂ ਨੂੰ ਜੇ ਇਹ ਦਵਾਂਗੇ, ਜੇ ਉਹਦੀ ਡੀਵਾਰਮਿੰਗ ਸਹੀ ਤਰੀਕੇ ਨਾਲ ਕਰੀ ਹੋਊਗੀ, ਜਿਹੜੀ ਜੈਕਲੋ ਦਵਾਈ ਆ ਬਾਈ, 90% ਤਾਂ ਇਹ ਜਾ ਕੇ ਬੱਚਿਆਂ ਨੂੰ ਲੱਗਦੀ ਆ।
ਠੀਕ ਹੈ। ਠੀਕ ਹੈ ਜੀ।
ਜਿਹੜੀ ਇਹਦੇ ਨਾਲ ਬੱਚੇ ਬਹੁਤ ਜ਼ਿਆਦਾ ਰਾਜੀ ਹੁੰਦੇ ਨੇ ਡੀਵਾਰਮਿੰਗ ਕਰਨ ਨਾਲ।
ਠੀਕ ਹੈ ਜੀ।
ਠੀਕ ਆ, ਉਹਨੂੰ ਬੱਚਿਆਂ ਨੂੰ ਪਹਿਲਾਂ ਆਪਾਂ ਉਹਨੂੰ ਖਾਣਾ ਪੀਣਾ ਨਹੀਂ ਸਹੀ ਮਿਲਦੇ ਬਾਈ, ਫਿਰ ਬੱਚੇ ਤਾਂ ਕਮਜ਼ੋਰੇ ਰਹਿਣਗੇ ਹੀ ਰਹਿਣਗੇ।
ਠੀਕ ਹੈ ਜੀ।
ਹਾਂ, ਤੇ ਬਾਕੀ ਹੋਰ ਬਹੁਤ ਦਵਾਈਆਂ ਨੇ ਬਾਈ, ਇੰਨੀਆਂ ਬਾਰੇ ਹੁਣ ਤੁਹਾਨੂੰ ਸਾਰੀ ਡਿਟੇਲ 'ਚ ਵੀਡੀਓ ਬਾਹਲੀ ਲੰਬੀ ਚੱਲ ਜੂਗੀ।
ਹਾਂਜੀ ਹਾਂ।
ਦੇ ਵੀ ਨਹੀਂ ਸਕਦੇ।
ਠੀਕ ਹੈ ਜੀ।
ਬਾਕੀ ਆਪਣਾ ਨੰਬਰ ਆ ਬਾਈ 98768 65340।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਜਦੋਂ ਮਰਜ਼ੀ ਬਾਈ ਫੋਨ ਕਰ ਲਿਓ।
ਲਓ ਬਾਈ, ਆਹ ਨੰਬਰ ਤੇ ਬਾਈ ਨੂੰ ਮੇਜਰ ਨੂੰ ਕਰ ਲਿਓ ਕਾਲ। ਜੇ ਕਿਸੇ ਵੀਰ ਨੇ ਕੋਈ ਹੋਰ ਕੋਈ ਜਾਣਕਾਰੀ ਸਾਡੇ ਤੋਂ ਰਹਿ ਗਈ ਹੋਵੇ ਪੁੱਛਣ ਕਰਨੀ ਹੋਣ, ਤਾਂ ਉਹ ਬਾਈ ਨੂੰ ਫੋਨ ਕਰਕੇ। ਬਾਈ ਦਾ ਬਾਈ ਪਿੰਡ ਕਿਹੜਾ ਆਪਣਾ?
ਆਪਣਾ ਪਿੰਡ ਆ ਬਾਈ ਘਨਾਰਗੜ੍ਹ ਸੰਨਾ।
ਠੀਕ ਹੈ ਜੀ।
ਡਿਸਟ੍ਰਿਕਟ ਸੰਗਰੂਰ ਆ ਬਾਈ।
ਠੀਕ ਹੈ ਜੀ।
ਇਹ ਬਾਈ ਨਾ ਇਹਨਾਂ ਨੂੰ ਸ਼ੌਕ ਆ ਬੱਕਰੀਆਂ ਦਾ।
ਠੀਕ ਹੈ ਜੀ।
ਤੇ ਦਿੱਲੀ ਤੋਂ ਨੇ ਕਬੂਤਰਬਾਜੀ ਦੇ ਕਿੰਗ ਨੇ ਇਹ।
ਠੀਕ ਹੈ ਜੀ।
ਇਹ ਇਕੱਠੇ ਕਬੂਤਰ ਛੱਡਣ ਦਾ ਇਹਨਾਂ ਦਿੱਲੀ ਦਾ ਇਹਨਾਂ ਦੇ ਨਾਂ ਨੂੰ ਖਿਤਾਬ ਮਿਲਿਆ।
ਠੀਕ ਹੈ ਜੀ।
ਠੀਕ ਆ, ਇਹ ਚੀਜ਼ ਦੀ ਦਵਾ ਕਬੂਤਰਾਂ ਦੀ ਦਵਾਈਆਂ ਬਾਰੇ ਇਹ ਖਾਨ ਸਾਹਿਬ ਨੂੰ ਜੋ ਮਰਜ਼ੀ ਨੌਲੇਜ ਲਓ।
ਠੀਕ ਹੈ ਜੀ।
ਕੋਈ ਸਮੱਸਿਆ ਨਹੀਂ ਹੈਗੀ ਨੇ, ਮੇਰੇ ਮਿੱਤਰ ਨੇ ਦਿੱਲੀ ਤੋਂ।
ਠੀਕ ਹੈ ਜੀ।
ਸਾਡਾ ਤਾਂ ਹੁਣ ਉਹਦਾ ਕਹਣਾ ਜਿਹੜਾ ਪਰਿਵਾਰਕ ਰਿਲੇਸ਼ਨ ਨੇ ਉਹ ਬਣ ਗਏ।
ਠੀਕ ਹੈ ਜੀ।
ਠੀਕ ਹੈ, ਹਾਂ।
भाईजान, आपको कितनी खुशी हो रही है यहाँ पर आकर?
भाई साहब, खुशी का बस जो बयान नहीं कर सकता।
अच्छा।
खुशी इतनी है जितनी नॉलेज दी और भाई बंदी प्यार मोहब्बत दिया।
कितने टाइम से बात करते थे आप भाई से?
हमारी 1-1.5 महीने से बात हो रही है।
ठीक है, मिलने की।
फोन पे बात हो रही थी।
ठीक है।
फिर अपना मिलने का एक टाइम दिया गया।
ਠੀਕ ਹੈ।
उस पे हम आए हैं।
ਲਓ ਬਾਈ, ਇਹ ਸੀ ਖਾਨ ਸਾਹਿਬ, ਦਿੱਲੀ ਤੋਂ ਆਏ ਨੇ ਮਿਲਣ ਬਾਈ ਮੇਜਰ ਨੂੰ। ਬਾਕੀ ਬਾਈ ਵੀਡੀਓ ਕਿਵੇਂ ਲੱਗੀ, ਜਾਣਕਾਰੀ ਬਾਈ ਮੇਜਰ ਦੀ ਕਿਵੇਂ ਲੱਗੀ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਓਕੇ ਵੀਰ ਜੀ, ਧੰਨਵਾਦ ਜੀ ਸਾਰਿਆਂ ਦਾ ਜੀ।